ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਇਹ ਹੈਗਾ ਜੀ ਸਵੇਰ ਦਾ ਟਾਈਮ ਤੇ ਮੈਂ ਲੱਗੀ ਹੋਈ ਸੀ ਮਤਲਬ ਕਿ ਕੱਪੜਿਆਂ ਚਾਦਰਾਂ ਦੀ ਦਰੀਆਂ ਦੀ ਤਹਿ ਲਗਾਉਣ। ਤੇ ਅੱਜ ਮੈਂ ਲੇਟ ਉੱਠੀ ਸੀ, ਬਿਮਾਰ ਹੋਣ ਕਰਕੇ ਮੇਰਾ ਨਾ ਥੋੜ੍ਹਾ ਜਿਹਾ BP low ਹੋ ਗਿਆ ਸੀ, ਉਹਦੇ ਕਰਕੇ ਫਿਰ ਮੈਂ ਲੇਟ ਉੱਠੀ ਸੀ। ਇੱਕ ਤਾਂ ਸਿਰ ਬਹੁਤ ਜ਼ਿਆਦਾ ਦਰਦ ਕਰਦਾ ਸੀ ਤੇ ਫਿਰ ਫਟਾਫਟ ਮੈਂ ਸਭ ਤੋਂ ਪਹਿਲਾਂ ਤਾਂ ਉੱਠ ਕੇ ਬਿਸਤਰੇ ਵਗੈਰਾ ਤਹਿ ਲਗਾਈਆਂ, ਫਿਰ ਝਾੜੂ ਲੀਰਾ ਮਤਲਬ ਕਿ ਸਾਫ਼ ਸਫਾਈਆ ਕਰੀ ਤੇ ਫਿਰ ਝਾੜੂ ਕੱਢਣ ਲੱਗੀ ਹਾਂ ਮੈਂ। ਤੇ ਲਓ ਜੀ, ਆਪਣਾ ਸਾਰਾ ਕਮਰੇ ਦਾ ਸਾਰਾ ਕਲੀਨ ਕਰ ਦਿੱਤਾ ਸੀ, ਮਤਲਬ ਕਿ ਚੱਕ ਧਰ ਵੀ ਸਾਰੀ ਹੋ ਗਈ ਸੀ, ਬਿਸਤਰੇ ਵਗੈਰਾ ਸਾਰੇ ਸਾਂਭ ਦਿੱਤੇ ਸੀ ਤੇ ਪੂਰੀ ਸਫਾਈ ਕਰ ਦਿੱਤੀ ਸੀ ਹੌਲੀ ਹੌਲੀ। ਮੈਂ ਕਿਹਾ ਚੱਲ ਅੱਜ ਬੱਚਿਆਂ ਨੂੰ ਛੁੱਟੀ ਆ ਤੇ ਪੂਰੇ ਮਤਲਬ ਕਿ ਹੌਲੀ ਹੌਲੀ ਛੇਤੀ ਹੋ ਜੂਗਾ। ਤੇ ਬਾਕੀ ਸਰਦਾਰ ਜੀ ਗਏ ਹੋਏ ਤੀ ਸੇਵਾ ਤੇ, ਤੇ ਇਸ ਲਈ ਫਿਰ ਮੈਂ ਕਿਹਾ ਚੱਲ ਅੱਜ ਝਾੜੂ ਦਾ ਕੰਮ ਸਭ ਤੋਂ ਪਹਿਲਾਂ ਨਿਬੇੜਨ ਨਾਲੇ ਸਾਫ਼ ਸਫਾਈਏ ਦਾ। ਤੇ ਲੋ ਜੀ, ਆਪਣਾ ਕਮਰਾ ਹੋ ਗਿਆ ਸੀ ਕਲੀਨ ਤੇ ਇਹ ਤੋਂ ਬਾਅਦ 'ਚ ਰਸੋਈ ਵੀ ਸਾਰੀ ਕਰ ਦਿੱਤੀ ਸੀ ਕਲੀਨ ਕਲੀਨ।
ਇੱਕ ਔਰਤ ਹੀ ਘਰ ਨੂੰ ਸਾਫ ਸੁਥਰਾ ਰੱਖ ਸਕਦੀ ਆ। ਤੇ ਜੇ ਆਪਾਂ ਘਰ ਦੀ ਸਫਾਈ ਰੱਖਾਂਗੇ ਤਾਂ ਮਤਲਬ ਕਿ ਘਰ ਵਿੱਚ ਦਿਲ ਵੀ ਲੱਗਦਾ।
ਤੇ ਹੁਣ ਮੈਂ ਲੱਗੀ ਪਈ ਸੀ ਬਾਹਰੋਂ ਵਿਹੜਾ ਸੁੰਬਰਨ।
ਜੇ ਘਰ ਦੀ ਸਫਾਈ ਨਾ ਹੋਵੇ ਤਾਂ ਘਰ ਵਿੱਚ ਦਿਲ ਵੀ ਨਹੀਂ ਲੱਗਦਾ ਹੈਗਾ ਬਿਲਕੁਲ ਵੀ, ਹੈ ਨਾ, ਜੀਅ ਨਹੀਂ ਕਰਦਾ ਹੈਗਾ ਫਿਰ ਰੋਟੀ ਟੁੱਕ ਕਰਨ ਨੂੰ ਵੀ ਜੇ ਸਫਾਈ ਨਾ ਹੋਵੇ। ਲੋ ਜੀ, ਸਾਰਾ ਕੰਮਕਾਰ ਆਪਣਾ ਹੋ ਗਿਆ ਸੀ। ਮੈਂ ਇੱਧਰ ਧੋ ਧਵਈਏ ਦਾ ਵੀ ਸਾਰਾ ਕਰ ਲਿਆ ਸੀ, ਮੂਹਰੋਂ ਸਾਰਾ ਵਿਹੜਾ ਧੋ ਦਿੱਤਾ ਸੀ। ਤੇ ਫਿਰ ਮੈਂ ਆ ਗਈ ਸੀ ਰਸੋਈ ਦੇ ਵਿੱਚ ਤੇ ਗਮਲੇ ਬੂਟਿਆਂ ਨੂੰ ਸਾਰਾ ਪਾਣੀ ਦੇ ਦਿੱਤਾ ਸੀ। ਤੇ ਫਿਰ ਰਸੋਈ 'ਚ ਆ ਕੇ ਫਿਰ ਮੈਂ ਲੱਗ ਗਈ ਸੀ ਪੁਦੀਨੇ ਦੀ ਚਟਨੀ ਕਰਨ। ਚਟਨੀ ਥੋੜ੍ਹੀ ਜਿਹੀ ਪਈ ਸੀ ਮੇਰੀ, ਟਮਾਟਰ ਦੀ ਕਰੀ ਹੋਈ ਸੀ। ਮੈਂ ਕਿਹਾ ਚੱਲ ਸਰਦਾਰ ਜੀ ਅਤੇ ਸਿੰਮੂ ਵਾਸਤੇ ਮੈਂ ਚਟਨੀ ਕਰਦੀ ਹਾਂ ਪੁਦੀਨੇ ਦੀ, ਕਿਉਂਕਿ ਪੁਦੀਨੇ ਦੀ ਚਟਨੀ ਖਾ ਕੇ ਸਰਦਾਰ ਜੀ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ। ਫਿਰ ਮੈਂ ਕਿਹਾ ਚੱਲ ਕੁੰਡੇ ਸੋਟੇ ਨਾਲ ਹੀ ਰਗੜਦੀ ਹਾਂ। ਤੇ ਇੱਧਰੋਂ ਮੈਂ ਬਣਾ ਲਈ ਸੀ ਦਹੀਂ ਦੀ ਖੱਟੀ ਲੱਸੀ। ਮੈਂ ਕਿਹਾ ਖੱਟੀ ਲੱਸੀ ਹੋ ਜੂਗੀ, ਨਾਲੇ ਆਪਣੀ ਜੋ ਆਪਣੀ ਰੋਟੀ ਰੱਖੀ ਪਈ ਹੈ ਤੇ ਚੱਕਲੇ 'ਤੇ, ਇਹ ਮੈਂ ਪਾਣੀ ਹੱਥੀਂ ਬਣਾਈ ਆ ਤੇ ਥੋੜ੍ਹਾ ਜਿਹਾ ਪਾਣੀ ਲਾ ਕੇ ਨਾ ਫਟਾਫਟ ਇੱਦਾਂ ਹੀ ਪਾਤੀ ਸੀ, ਬੇਲ ਕੇ ਮੈਂ ਨਹੀਂ ਪਾਉਂਦੀ ਹੈਗੀ। ਮੈਂ ਕਿਹਾ ਚੱਲ ਸਰਦਾਰ ਜੀਆਂ ਜੋਗੇ ਤਿੰਨ ਰੋਟੀਆਂ ਮੈਂ ਪਾ ਦਿੰਦੀ ਹਾਂ ਬੇਲ ਪਾਣੀ ਹੱਥੀਂ। ਤੇ ਰੋਟੀ ਵਗੈਰਾ ਖਾ ਲਈ ਸੀ। ਫਿਰ ਇਸ ਤੋਂ ਬਾਅਦ ਮੈਂ ਕਿਹਾ ਚੱਲ ਹੁਣ ਦਵਾਈ ਲੈ ਲਾਂ, ਹੈ ਨਾ, BP ਦੀ, ਇਹ ਵੀ ਫੇਰ ਕੰਮ ਕਰਦੀ ਹੋ ਜੂੰਗੀ। ਤੇ ਲੋ ਜੀ, ਦਵਾਈ ਵਗੈਰਾ ਲੈ ਕੇ ਫਿਰ ਮੈਂ ਲੱਗ ਗਈ ਸੀ ਪੋਚੇ ਵਗੈਰਾ ਲਾਉਣ। ਪੋਚੇ ਵਗੈਰਾ ਦਾ ਮੈਂ ਕਿਹਾ ਚੱਲ ਕੰਮ ਨਿਬੜ ਜੂਗਾ। ਸਰਦਾਰ ਜੀ ਚਲੇ ਗਏ ਸੀ ਕੰਮ 'ਤੇ ਰੋਟੀ ਖਾ ਕੇ, ਤੇ ਮੇਰੇ ਬਸ ਪੋਚੇ ਲਾ ਕੇ ਬਸ ਸਿਰਫ ਮੇਰੇ ਕੱਪੜੇ ਧੋਣ ਵਾਲੇ ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਰਹਿੰਦੇ ਸੀ। ਤੇ ਬਾਕੀ ਸਾਰਾ ਕੰਮ ਮੈਂ ਫਟਾਫਟ ਪੂਰਾ ਕਲੀਨ ਕਰ ਦਿੱਤਾ ਸੀ ਘਰ ਅੱਜ ਸਾਰਾ।
ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਦੁਪਹਿਰ ਦਾ ਟਾਈਮ ਹੋ ਚੁੱਕਿਆ ਤੇ ਹੁਣ ਮੈਂ ਧਰਦੀ ਹਾਂ ਜੀ ਸਬਜ਼ੀ। ਸਬਜ਼ੀ ਬਣਾਉਣੀ ਆ ਅੱਜ ਆਲੂ ਪਕੌੜਿਆਂ ਦੀ, ਤੇ ਸਬਜ਼ੀ ਧਰਨ ਜਾਂਦੀ ਹਾਂ। ਤੇ ਇੱਧਰ ਮੇਰੇ ਪਏ ਨੇ ਕੱਪੜੇ ਸਟਿਚਿੰਗ ਕਰਨ ਵਾਲੇ। ਤੇ ਪਹਿਲਾਂ ਤਾਂ ਮੇਰੀ ਸਲਾਹ ਤੇ ਮੈਂ ਸਿਲਾਈ ਦਾ ਕੰਮ ਹੁਣੀ ਕਰਾਂ, ਤੇ ਫਿਰ ਮੈਂ ਕਿਹਾ ਵੀ ਚੱਲ ਸਬਜ਼ੀ ਰੋਟੀ ਬਣਾ ਕੇ ਫਿਰ ਹੀ ਬੈਠਾਂਗੇ ਮਸ਼ੀਨ ਤੇ, ਵੀ ਪਲੇ ਪਲੇ ਵਿੱਚ ਦੀ ਕਾਹਨੂੰ ਉੱਠਣਾ, ਉੱਠਣ ਬੈਠਣ ਨਾਲ ਹੀ ਫਿਰ ਟਾਈਮ ਦਾ ਪਤਾ ਵੀ ਨਹੀਂ ਲੱਗਦਾ ਹੈਗਾ, ਕਿਉਂਕਿ ਰੋਟੀ ਸਬਜ਼ੀ ਨੂੰ ਇੱਕ ਵੇਲਾ ਹੋ ਜੂਗਾ ਤੇ ਨਾਲ ਹੀ ਕੁਛ ਬਣਨਾ, ਮਤਲਬ ਕਿ ਸੂਟ ਸਟਿਚਿੰਗ ਹੋਣੇ ਨੇ, ਹੈ ਨਾ।
ਤੇ ਬਾਕੀ ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀ ਐ ਵੀ ਤੁਸੀਂ ਜਦੋਂ ਮਤਲਬ ਕਿ ਮੈਂ ਜਿਹੜੀ ਪਰਸੋਂ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਮਸ਼ੀਨ ਦੇ ਟਿਪਸ, ਸਿਲਾਈ ਮਸ਼ੀਨ ਦੇ ਟਿਪਸ ਬਾਰੇ, ਉਹਦੇ ਵਿੱਚ ਇੱਕ ਭੈਣ ਨੇ ਕਮੈਂਟ ਕੀਤਾ ਸੀ ਇਹ ਵੀ ਜਿਹੜੀ ਤੁਸੀਂ ਜਿਹੜਾ ਸਿਲਾਈ ਕਰਦੇ ਆ, ਜੋ ਆਪਣੀ ਇਹ ਵਾਲਾ ਪੈਰ ਹੁੰਦਾ ਮਸ਼ੀਨ ਦਾ, ਇਹ ਵਾਲਾ ਪੈਰ ਹੁੰਦਾ ਮਸ਼ੀਨ ਦਾ, ਇਹ ਤੇ ਇਹ ਵੀ ਟੇਪ ਕਿਸ ਤਰ੍ਹਾਂ ਲਗਾਉਂਦੇ ਹੋ, ਉਹ ਤੁਹਾਨੂੰ ਦੱਸਦੇ ਆ। ਜਿਵੇਂ ਕਿ ਆਪਾਂ ਟੇਪ ਹਨਾ, ਤੇ ਇਹ ਟੇਪ ਨੂੰ ਥੋੜਾ ਜਿਹਾ ਇੰਨਾ ਕੁ ਖੋਲ ਕੇ ਇਹਦੇ ਵਿੱਚੋਂ ਆਪਾਂ ਨੇ ਥੋੜਾ ਜਿਹਾ ਹਿੱਸਾ ਕੱਟ ਲੈਣਾ ਟੇਪ 'ਚੋਂ। ਜੇ ਆਪਣੇ ਲਵੇ ਮਤਲਬ ਕਿ ਬਲੈਕ ਕਲਰ ਦੀ ਟੇਪ ਹੈ ਤਾਂ ਬਲੈਕ ਵਰਤ ਲਓ, ਜੇ ਵਾਈਟ ਕਲਰ ਦੀ ਹੈ ਤਾਂ ਵਾਈਟ ਕਲਰ ਵੀ ਵਰਤ ਸਕਦੇ ਹੋ ਟੇਪ ਦਾ। ਤੇ ਇਦਾਂ ਕੱਟ ਕੇ ਤੇ ਇਹ ਜੋ ਆਪਣਾ ਪੈਰ ਹੈ ਨਾ, ਇਹਦੇ ਪੈਰ ਦੇ ਨੀਚੇ, ਇਹਦੇ ਨੀਚੇ ਧਾਗਾ ਇੱਕ ਪਾਸੇ ਕਰ ਲੈਣਾ ਤੇ ਇਦਾਂ ਨੀਚੇ ਇਹਦੇ ਬਿਲਕੁਲ ਨੀਚੇ ਰੱਖ ਲੈਣੀ ਹੈ। ਇਹ ਇਦਾਂ ਪੈਰ ਉੱਤੇ ਰੱਖ ਲਿਆ, ਠੀਕ ਆ। ਤੇ ਇਹਦੇ ਨਾਲ ਇਹ ਚਿੱਕ ਗਈ ਪੈਰ ਨਾਲ, ਤੇ ਇਹਦੇ ਵਿੱਚ ਆਪਾਂ ਵਿਚਾਲੇ ਕੱਟ ਪਾ ਲਵਾਂਗੇ। ਆ ਦੇਖੋ ਜੀ, ਇਹ ਇਦਾਂ ਕੱਟ ਪਾ ਲੈਣਾ। ਕੱਟ ਪਾ ਕੇ ਫੇਰ ਆਪਾਂ ਇਹਨੂੰ ਸਟਿਚਿੰਗ ਕਰ ਸਕਦੇ ਹਾਂ ਕਿਸੇ ਵੀ ਮਤਲਬ ਕਿ ਆਪਣਾ ਜੋ ਕੱਪੜਾ ਹੋਊਗਾ ਜਿਹਦੇ ਮਸ਼ੀਨ ਨਹੀਂ ਚੱਲਦੀ। ਜੇ ਇਹ ਕੱਟ ਇਸ ਤਰ੍ਹਾਂ ਨਹੀਂ ਪਊਗਾ ਤਾਂ ਪਹਿਲਾਂ ਟੇਪ ਨੂੰ ਕੱਟੋ, ਫਿਰ ਚੱਕਾਓ, ਇਦਾਂ ਚੱਕਾਣੀ ਹੈ ਇਹ ਟੇਪ। ਤੇ ਲਓ ਜੀ, ਹੁਣ ਕਰਦੇ ਹਾਂ ਆਪਾਂ ਦੁਪਹਿਰ ਦਾ ਰੋਟੀ ਟੁੱਕ। ਤੇ ਅੱਜ ਮੇਰਾ BP ਲੋ ਹੋ ਗਿਆ ਸੀ। BP ਲੋ ਹੋਣ ਕਰਕੇ ਮੇਥੋਂ ਕੰਮ ਮਤਲਬ ਕਿ ਲੇਟ ਹੀ ਹੋਏ ਨੇ, ਤੇ ਥੋੜਾ ਜਿਹਾ ਮਤਲਬ ਕਿ BP ਲੋ ਕਰਕੇ ਪਈ ਰਹੀ। ਅੱਜ ਮੈਂ ਲੇਟ ਉੱਠੀ ਆ, ਬੱਚਿਆਂ ਨੂੰ ਵੀ ਅੱਜ ਛੁੱਟੀ ਸੀ, ਤੇ ਪਹਿਲਾਂ ਤਾਂ ਮੈਂ ਦਵਾਈ ਲਈ, ਫੇਰ ਮੈਂ ਉੱਠੀ ਆ, ਤੇ ਫੇਰ ਕਿਤੇ ਜਾ ਕੇ ਕੰਮ ਕੀਤੇ ਨੇ BP ਲੋ ਹੋਣ ਕਰਕੇ। ਤੇ ਹੁਣ ਮੈਂ ਦਵਾਈ ਲੈ ਕੇ, ਹੁਣ ਵੀ ਮੈਂ ਪਹਿਲਾਂ ਕੰਮ ਕਰਦੀ ਕਰਦੀ ਵਿੱਚ ਦੀ ਫੇਰ ਦਵਾਈ ਲਈ ਹੈ, ਰੋਟੀ ਟੁੱਕ ਖਾ ਪੀ ਕੇ ਤੇ ਫੇਰ ਕੰਮ ਕੀਤੇ ਨੇ। ਤੇ ਲੋ ਜੀ, ਹੁਣ ਫੇਰ ਕਰਾਂਗੇ ਆਪਾਂ ਸਟੀਚਿੰਗ ਦਾ ਕੰਮ, ਫੇਰ ਤੁਹਾਡੇ ਨਾਲ ਗੱਲ ਹੈ।
ਸਮਾਨ ਉਹ ਲੱਗਾ। ਕਢਾਈ ਦਾ ਸਮਾਨ ਉਹ ਲੱਗਾ।
ਅੱਛਾ, ਲੈਂਦੇ ਸਾਦੇ?
ਹਾਂ ਹਾਂ, ਹਾਂ ਸਾਰੇ।
ਸਾਰੇ ਆ ਗਏ ਸਾਦੇ? ਹੈ।
ਬਿਸਕੁਟ ਦੇ ਪਾਣੀ ਨੂੰ ਕਢਾ।
ਅੱਛਾ, ਇਹ ਕਾਹਦਾ ਹੈ?
ਫਿਰ ਪੜਨਾ।
ਕਿਹਦਾ ਪੜਨਾ?
ਬਿਸਕੁਟ ਕਢਾ ਤੇ ਪਾ ਦੇ ਦੇਖਦਾ ਵਿੱਚੋਂ।
ਕਿਉਂ?
ਉਹ ਵਧੀਆ, ਉਹ ਕਿੱਥੇ ਵਧੀਆ ਹੁੰਦੇ ਨੇ ਮੁੱਲ ਦੇ।
ਹਾਂ।
ਉਹਦਾ ਕੂਲਰ ਦੇ ਨੇ, ਉੱਥੇ ਰੱਖ ਦੇ, ਉਹ ਤੋਂ ਬਾਹਰ ਜਾਂਦਾ ਫਿਰ ਉਹ ਮੋਟਰਸਾਈਕਲ ਲੋਕ ਲਾ ਦੇ।
ਹੋਰ ਕੀ ਕਢਾਇਆ?
ਸਾਂਝ ਲਾ ਕੇ ਇੱਕ ਪਕੌੜੀਆਂ ਨੀ ਵਧੀਆ ਜਿਹਦੇ ਕੋਲੇ,
ਹੂੰ।
ਉਹ ਕਢਾ ਦੇ।
ਹਾਂ।
ਬਾਕੀ ਸਾਬਣ ਬਾਰੇ ਮੈਂ ਪੁੱਛਣਾ ਭੁੱਲ ਗਿਆ ਵੀ ਸਾਬਣਾਂ ਕਿਵੇਂ ਆ ਗਈਆਂ, ਕਿਹੜੀਆਂ ਪਾਤੀਆਂ ਕਿਹੜੀਆਂ ਨਾ। ਉਹ ਕਹਿੰਦਾ ਚੈੱਕ ਕਰ ਲਾ, ਮੈਂ ਭੁੱਲ ਭੱਲ ਗਿਆ। ਦੇਖੀ ਸਾਬਣ ਦੇਖ ਲੈ ਖੋਲ ਕੇ ਕਿਹੜੀ ਆ।
ਚਾ ਪਹਿਲਾਂ ਰੋਟੀ ਖਾ ਲਈਏ।
ਉਹ ਰੋਟੀ ਖਾਣੀ ਆ।
1:30 ਵੱਜ ਗਿਆ।
1:25 ਹੋ ਗਈ।
13:25 ਨੇ, 1:25 ਕਦੋਂ ਨੇ?
24 ਘੰਟੇ ਹੋ ਗਏ।
ਤੇ ਇਸ ਤੋਂ ਬਾਅਦ ਜੀ ਦੁਪਹਿਰ ਦਾ ਰੋਟੀ ਟੁੱਕ ਕਰਕੇ, ਚਾਹ ਵਗੈਰਾ ਸਰਦਾਰ ਜੀਆਂ ਨੂੰ ਬਣਾ ਕੇ, ਫੇਰ ਮੈਂ ਬੈਠੀ ਤੀ ਸਿਲਾਈ ਮਸ਼ੀਨ 'ਤੇ ਸਿਲਾਈ ਕਰਦੀ ਸੀ। ਸਿਲਾਈ ਵੀ ਜ਼ਰੂਰੀ ਸੀ ਕਿਉਂਕਿ ਮੈਥੋਂ ਚਾਹੇ ਮੈਂ ਬਿਮਾਰ ਹੋਵਾਂ ਚਾਹੇ ਨਾ ਬਿਮਾਰ ਨਾ ਹੋਵਾਂ, ਮੈਨੂੰ ਸਿਲਾਈ ਬਿਨਾਂ ਸਰਦਾ ਨਹੀਂ ਹੈਗਾ ਅਤੇ ਜੀਅ ਨਹੀਂ ਲੱਗਦਾ ਹੈਗਾ, ਕਿਉਂਕਿ ਵਿਹਲੇ ਬਿਨਾਂ ਮੇਰਾ ਦਿਨ, ਜੇ ਵਿਹਲਾ ਰਹੇ ਬੰਦਾ ਫਿਰ ਸੁਸਤੀ ਜੇ ਬਿਮਾਰ ਜਿਹੇ ਵਾਲਾ ਦਿਨ ਬਾਹਲਾ ਹੋ ਜਾਂਦਾ। ਅਤੇ ਲਓ ਜੀ, ਇੱਥੇ ਆਪਾਂ ਲੱਗੇ ਪਏ ਹਾਂ ਸਿਲਾਈ ਕਰਨ। ਅਤੇ ਇਹ ਸੀ ਆਪਣੀ ਛੋਟੀ ਜਿਹੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਅਤੇ ਕਮੈਂਟ ਲਾਈਕ ਜ਼ਰੂਰ ਕਰਿਆ ਕਰੋ। ਅਤੇ ਇਸੇ ਤਰ੍ਹਾਂ ਹੀ ਤੁਹਾਡੇ ਲਈ ਲੈ ਕੇ ਆਉਂਦਾ ਰਹਾਂਗੇ ਨਿਊ ਨਿਊ ਬਲੌਗ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।